ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸੁਲਤਾਨਵਿੰਡ ਨਹਿਰ ਤੇ ਖੜੇ ਆ ਤੇ ਮੈਂ ਦਿਖਾਉਣਾ ਚਾਹੁੰਦਾ ਕਿ ਇਹ ਸਾਹਮਣੇ ਵੇਖੋ, ਨਹਿਰ ਦੇ ਆਲੇ ਦੁਆਲੇ ਕੂੜੇ ਦੇ ਵੱਡੇ ਵੱਡੇ ਢੇਰ। ਔਰ ਇੱਥੇ ਸਭ ਤੋਂ ਦੁੱਖ ਵਾਲੀ ਗੱਲ ਆ ਵੀ ਇੱਕ ਬੰਨੇ ਲੋਕ ਗੁਰਬਾਣੀ ਦਾ ਆਨੰਦ ਲੈ ਰਹੇ, ਇੱਥੇ ਬੈਠੇ ਆ, ਇਹ ਸੈਰਗਾਹ ਬਣਾਈ ਆ, ਸੰਤ ਭੂਰੀ ਵਾਲੇ ਦੀ ਸੇਵਾ ਕਰ ਰਹੇ ਆ ਔਰ ਐਮਪੀ ਫੰਡ ਦੇ ਵਿੱਚੋਂ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਐਮਪੀ ਫੰਡ ਚੋਂ ਬਹੁਤ ਵੱਡਾ ਯੋਗਦਾਨ ਪਾਇਆ ਹੈ। ਇਸ ਇਹ ਡ੍ਰੀਮ ਪ੍ਰੋਜੈਕਟ ਆ ਅੰਮ੍ਰਿਤਸਰ ਦੇ ਲੋਕਾਂ ਦਾ ਕਿ ਇੰਨੀ ਸੋਹਣੀ ਸੈਰਗਾਹ ਬਣਾਤੀ ਕਿ ਚੰਡੀਗੜ੍ਹ ਨੂੰ ਭੁੱਲ ਜਾਓਗੇ। ਪਰ ਦੁੱਖ ਦੀ ਗੱਲ ਆ ਕਿ ਚੰਦ ਉਹ ਲੋਕ ਜਿਹੜੇ ਆਲੇ ਦੁਆਲੇ ਇੱਥੇ ਗੰਦਗੀ ਸੁੱਟਣ 'ਚ ਬਾਜ ਨਹੀਂ ਆਉਂਦੇ, ਉਹ ਵੇਖੋ ਕਿੱਦਾਂ ਸੁੱਟਦੇ ਆ। ਐਦਾਂ ਆਉਂਦੇ ਨੇ, ਸੁੱਟ ਸੁੱਟ ਕੇ ਚੱਲ ਜਾਂਦੇ ਨੇ। ਔਰ ਦੁੱਖ ਦੀ ਗੱਲ ਆ ਕਿ ਪਰਲੇ ਬੰਨੇ ਕੂੜੇ ਦੇ ਢੇਰ ਲੱਗੇ, ਇੱਕ ਬੰਨੇ ਗੁਰਬਾਣੀ ਚੱਲ ਰਹੀ ਹੈ, ਗੁਰਬਾਣੀ ਦਾ ਲਾਹਾ ਲੈ ਰਹੀਆਂ ਸੰਗਤਾਂ, ਆਨੰਦ ਲੈ ਰਹੀਆਂ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਉਹ ਮੈਂ ਵਿਖਾਉਣਾ ਤੁਹਾਨੂੰ ਦੂਜੇ ਬੰਨੇ ਹਾਲਾਤ ਕੀ ਆ।